Bikram Majithia ਨੇ ਸਰਕਾਰ ਤੇ ਸਵਾਲ ਚੱਕਦੇ ਹੋਏ ਕਿਹਾ, ਜੇਕਰ Bilkis Bano ਦੇ ਦੋਸ਼ੀਆਂ ਦੀ ਰਿਹਾਈ ਹੋ ਸਕਦੀ ਹੈ, ਰਾਜੀਵ ਗਾਂਧੀ ਦੇ ਕਾਤਲਾਂ ਦੀ ਰਿਹਾਈ ਹੋ ਸਕਦੀ ਹੈ, ਤਾਂ ਫਿਰ ਭਾਈ ਰਾਜੋਆਣਾ ਦੀ ਰਿਹਾਈ ਕਿਉਂ ਨਹੀਂ ਹੋ ਸਕਦੀ? ਹੋਰ ਵੀ ਸੁਣੋ ਕੀ ਕੁਝ ਕਿਹਾ ਬਿਕਰਮ ਮਜੀਠੀਆ ਨੇ।
ਚਲੋ, ਸਰਕਾਰਾਂ ਦੀ ਪਾਲਿਸੀ ਹੈ ਜੀ ਕਿ ਬੰਦੀ ਸਿੰਘਾਂ ਨੂੰ ਇਸੇ ਤਰ੍ਹਾਂ ਜੇਲ੍ਹਾਂ 'ਚ ਰੱਖ ਕੇ ਉਹਨਾਂ ਨਾਲ ਬੇਇਨਸਾਫੀ ਕਰਨ ਦਾ। ਜਦੋਂ ਰਾਜੀਵ ਗਾਂਧੀ ਦੇ ਕਿਲਰ ਰਿਹਾ ਹੋ ਸਕਦੇ ਆ, Bilkis Bano ਦੇ ਰੇਪਿਸਟ ਰਿਹਾ ਹੋ ਸਕਦੇ ਆ, ਤੇ ਦੇਸ਼ ਦਾ ਕੋਈ ਕਾਨੂੰਨ ਇਹੋ ਜਿਹਾ ਨਹੀਂ ਕਿ ਤੁਸੀਂ ਅਠਾਈ ਤੀਹ ਸਾਲ ਕਿਸੇ ਨੂੰ ਜੇਲ੍ਹਾਂ 'ਚ ਰੱਖ ਸਕੋ। ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੂੰ ਮਨੁੱਖੀ ਅਧਿਕਾਰਾਂ ਦੇ ਇਹ ਵਾਇਲੇਸ਼ਨ ਕਰ ਰਹੇ ਆ ਔਰ ਇਹ ਸਿੱਖ ਕੌਮ ਨਾਲ ਬਹੁਤ ਵੱਡਾ ਬੇਇਨਸਾਫੀ ਤੇ ਧੱਕਾ ਕਰ ਰਹੇ। ਮੈਂ ਰਾਜੋਆਣਾ ਸਾਹਿਬ ਨੂੰ ਅਪੀਲ ਕਰੂੰਗਾ ਜੀ, ਉਹਨਾਂ ਦੀ ਮੈਂ ਇਹ ਸਮਝ ਸਕਦਾ ਕਿ ਉਹ ਚਾਹੁੰਦੇ ਆ ਕਿ ਜਾਂ ਉਹਨਾਂ ਦੀ ਰਿਹਾਈ ਹੋਵੇ ਤੇ ਜਾਂ ਉਹਨਾਂ ਨੂੰ ਜੋ ਫਾਂਸੀ ਤੇ ਅਪੀਲ ਆ ਵਾਪਸ ਹੋਵੇ, ਕਿਉਂਕਿ ਉਹ ਵੀ ਮਹਿਸੂਸ ਕਰਦੇ ਆ ਕਿ ਇਹ ਬੇਇਨਸਾਫੀ ਹੈ। ਬੇਇਨਸਾਫੀ ਦੇ ਖਿਲਾਫ ਉਹ ਹਮੇਸ਼ਾ ਲੜਦੇ ਆਏ ਆ, ਮਗਰ ਸਾਡੀ ਉਹਨਾਂ ਨੂੰ ਕੌਮ ਵੱਲੋਂ ਇਹ ਅਪੀਲ ਹੈ ਕਿ ਭਾਈ ਤੁਹਾਡੀ ਬਹੁਤ ਵੱਡੀ ਦੇਣ ਹੈ ਪੰਥ ਨੂੰ, ਪੰਜਾਬ ਨੂੰ, ਦੇਸ਼ ਦੁਨੀਆ ਨੂੰ। ਤੁਸੀਂ ਸੱਚਾਈ, ਹੱਕ ਸੱਚ ਵਾਸਤੇ ਲੜੇ ਹੋ ਔਰ ਲੋਕ ਤੁਹਾਡੀ ਇਸ ਗੱਲ ਦੀ ਕਦਰ ਕਰਦੇ। ਇਸ ਲਈ ਸਾਡੀ ਕਿਰਪਾ ਨੂੰ, ਬੇਨਤੀ ਨੂੰ ਮੰਨਦਿਆਂ ਕਿਰਪਾ ਕਰੋ ਕਿ ਇਹ ਜਿਹੜਾ ਤੁਸੀਂ ਇਹ ਫਾਸਟ ਟੂ ਡੈਥ ਰੱਖਿਆ ਇਹ ਇਹ ਉਹ ਵਾਪਸ ਲੈਣ।
ਜੀ,
ਅਕਾਲ ਤਖਤ ਸਾਹਿਬ ਨੇ ਵੀ ਇਹਦੇ 'ਚ ਅਪੀਲ ਕੀਤੀ ਹੈ ਔਰ ਸਾਡੀ ਸਭ ਦੀ ਇਹ ਇਹ ਬੇਨਤੀ ਹੈ ਕਿ ਇਹ ਜਿਹਾ ਫੈਸਲਾ ਤਾਂ ਸਿਰਫ ਸਰਕਾਰਾਂ ਦੇ ਹੱਕ 'ਚ ਜਾਣਾ, ਇਹ ਕੌਮ ਦਾ ਜਾਂ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹਦੇ 'ਚ ਕੋਈ ਫਾਇਦਾ
ਲੱਗਦਾ ਕਿ ਸਮੁੱਚੀ ਸਿਆਸੀ ਪੰਥਕ ਧਿਰਾਂ ਨੂੰ ਇਕਜੁੱਟ ਹੋ ਕੇ ਇਸ ਮਾਮਲੇ ਤੇ ਇਕੱਠੇ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ ਜੀ। ਜੇ ਕੋਈ ਨਹੀਂ ਹੋਊਗਾ, ਮੈਂ ਸਮਝਦਾ ਕਿਉਂਕਿ ਰਾਜੋਆਣਾ ਸਾਹਿਬ ਜਾਂ ਹੋਰ ਬੰਦੀ ਸਿੰਘਾਂ ਦੀ ਲੜਾਈ ਕੀ ਸੀ? ਜੋ ਚੁਰਾਸੀ 'ਚ ਹੋਇਆ, ਜੋ ਨਸਲਕੁਸ਼ੀ ਦਿੱਲੀ 'ਚ ਇੱਕ ਹੋਈ, ਦੇਸ਼ ਦੁਨੀਆ 'ਚ ਗਾਂਧੀ ਪਰਿਵਾਰ ਨੇ ਆ ਕਾਂਗਰਸ ਨੇ ਕਰਾਈ, ਜਾਂ ਜੋ ਚੁਰਾਸੀ 'ਚ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਉਹਦੇ ਵਿਰੁੱਧ ਉਹਨਾਂ ਨੇ ਇਨਸਾਫ ਖਾਤਰ ਇਹ ਕਦਮ ਚੁੱਕਿਆ ਸੀ। ਤੇ ਅੱਜ ਜੇ ਕੋਈ ਪੰਥਕ ਧਿਰਾਵਾਂ ਇਹਦੇ 'ਚ ਨਹੀਂ ਸਪੋਰਟ ਕਰਦੀਆਂ ਔਰ ਸਰਕਾਰ ਨਾਲ ਖਲੋਂਦੀਆਂ, ਉਹਨਾਂ ਦੇ ਚਿਹਰੇ ਵੀ ਨੰਗੇ ਹੋਣਗੇ।
ਕੇਬਲ ਆਪਰੇਟਰ ਤੇ ਨਾਲ ਬੜੀ ਧੱਕੇਸ਼ਾਹੀ ਹੋ ਰਹੀ ਹੈ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਬੜੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਥਾਣਿਆਂ ਕੋਈ ਸੁਣਵਾਈ ਨਹੀਂ ਕੀਤੀ।
ਦੇਖੋ, ਆਮ ਆਦਮੀ ਪਾਰਟੀ ਆਪ ਮੈਂ ਸਮਝਦਾ ਇਹ ਕੇਬਲ ਆਪਰੇਸ਼ਨ ਦੇ ਕੰਮ 'ਚ ਜਾਣਾ ਚਾਹੁੰਦੇ ਆ। ਇਹਨਾਂ ਦਾ ਹੀ ਵਿੰਗ ਆ, ਇਹਨਾਂ ਦੇ ਐਮ ਐਲ ਏ ਲੱਗੇ ਆ ਔਰ ਤਾਰਾਂ ਵੱਢਣ ਤੋਂ, ਪਰਚੇ ਦੇਣ ਤੋਂ ਸਾਰਾ ਕੰਮ ਹੀ ਇਹਨਾਂ ਨੇ ਆਪ ਹੀ ਸਾਂਭ ਲਿਆ। ਤੇ ਇਹ ਓਪਨਲੀ ਕਹਿ ਦੇਣ ਕਿ ਹੁਣ ਅਗਲੀ ਕੇਬਲ ਫਾਸਟਵੇ ਦੀ ਜਗ੍ਹਾ ਆਮ ਆਦਮੀ ਪਾਰਟੀ ਕੇਬਲ ਹੋਊਗੀ। ਇਹ ਲੁਕ ਛਿਪ ਕੇ ਕਿਉਂ ਕਰਦੇ ਕੰਮ?
ਪਰ ਹਰ ਮੁੱਦੇ ਤੇ ਮਾਫੀਆ ਮਾਫੀਆ ਦਾ ਰਾਗ ਲਾਪਦੇ ਸੀ ਭਗਵੰਤ ਮਾਨ ਹੁਣ।
ਮਾਫੀਆ।
ਸਭ ਤੋਂ ਵੱਡਾ ਮਾਫੀਆ ਆਮ ਆਦਮੀ ਪਾਰਟੀ।
ਠੀਕ ਹੈ, ਓਕੇ, ਚਲੋ।